ਥੋੜੇ ਹਾਸੇ ਖੇਡੇ ਹੋ ਜਾਂਦੇ ਨੇ ਤੇ ਦੁਨੀਆ ਦੇ ਦਿਲ ਖੁਸ਼ ਹੋ ਜਾਂਦੇ ਆ।
ਪਪਿਆ ਓ ਪਪਿਆ ਆ ਇਧਰ ਕੋਛੜ ਸਾਹਿਬ ਲਾਉਂਦੇ ਜੇ, ਸਾਰਾ ਟੱਬਰ ਹੀ ਪੈ ਗਏ ਜੇ। ਅੱਜ ਉਹ ਵੀ ਆਇਆ ਹੈ, ਜਿਹਦੀ ਗੱਲ ਕੋਛੜ ਸਾਹਿਬ ਨੇ ਕੀਤੀ ਹੈ, ਪਰ ਆ ਦੋ ਮਹਾਰਥੀ ਆ ਰਹੇ ਹੈ। ਇਹਨਾਂ ਦਾ ਕਹਿੰਦੇ ਮੇਰੇ ਵੀਰੋ ਖੇਡ ਦੋ ਮਿੰਟ ਦੇ ਸੁਣਿਆ ਵੀਰਾ, ਹੁਣ ਮੈਨੂੰ ਗੱਲ ਕਰ ਲੈਣ ਦੇ ਪੂਰੀ। ਇਹਨਾਂ ਦਾ ਕਹਿੰਦੇ ਖੇਡ ਕਬੱਡੀ ਦੇ ਵਿੱਚ ਅੱਜ ਬੋਲਬਾਲਾ ਹੈ ਮੇਰੇ ਵੀਰੋ। ਬਾਈ ਕਾਲੇ ਨੇ ਬੇਸ਼ੱਕ ਕਬੱਡੀ ਛੱਡੀ ਨੂੰ ਬਹੁਤ ਸਮਾਂ ਹੋ ਗਿਆ ਹੈ, ਪਰ ਇਹਨਾਂ ਦੇ ਕਾਰਨਾਮੇ ਇਹਨਾਂ ਦੀਆਂ ਗਰਾਊਂਡਾਂ ਦੇ ਵਿੱਚ ਮੇਰੇ ਵੀਰੋ ਜਿਹੜੀਆਂ ਪਾਈਆਂ ਹੋਈਆਂ, ਜਿਵੇਂ ਠੇਠ ਪੰਜਾਬੀ ਦੇ ਵਿੱਚ ਕਹਿੰਦੇ ਖੁੱਤੀਆਂ, ਤੇ ਉਹ ਅੱਜ ਵੀ ਮੇਰੇ ਵੀਰੋ ਇਹਨਾਂ ਨੂੰ ਸਤਿਕਾਰ ਦਵਾ ਰਹੀਆਂ ਨੇ। ਲੈ ਵੀ ਏਕਮਾ ਜੀ ਆਰ ਮੱਖਰੇ ਹੈ, ਗੁਰਵੀਰ ਸਿੰਘ ਗੋਪੀ ਫਰੰਦੀਪੁਰੀਆ ਆਇਆ, ਹਰਜਿੰਦਰ ਸਿੰਘ ਕਾਲਾ ਗਾਜੀਆਂ ਨਾਲ ਆਇਆ। ਅੱਜ ਇਹ ਕਬੱਡੀ ਕੱਪ ਦੇ ਵੱਡੇ ਮੱਲ ਤੇ ਪੱਬਾ ਵੀ ਆ ਗਿਆ। ਸਰਕਾਰ ਵਾਲਾ ਵੀ ਮਨਦੀਪ ਸਿੰਘ, ਰੂਹ ਖੁਸ਼ ਹੋ ਗਈ ਸਾਰੇ ਦਰਸ਼ਕਾਂ ਦੀ। ਮਨਦੀਪ ਧਾਮੀ ਹੋਣੀ ਜਿੰਨੇ ਵੀ ਇਹਨਾਂ ਦੀ ਸਾਰੀ ਫਰੰਟ ਕਬੱਡੀ ਦੇ ਪਾਤਸ਼ਾਹ ਦੀ ਕਿੱਡੀ ਬਖਸ਼ਿਸ਼ ਹੋਈ। ਬਹੁਤ ਸਾਰੇ ਪਲੇਅਰਾਂ ਦਾ ਇਹ ਸੁਪਨਾ ਹੈ ਵੀ ਮੈਂ ਕੈਨੇਡਾ ਕੱਪ ਦਾ ਬੈਸਟ ਰਵਾਂ, ਮੈਂ ਕੈਨੇਡਾ ਕੱਪ ਦਾ ਬੈਸਟ ਰਵਾਂ, ਪਰ ਉਹਨਾਂ ਪਲੇਅਰਾਂ ਦਾ ਇਹ ਸੁਪਨਾ ਮੇਰੇ ਵੀਰੋ, ਬੇਸ਼ੱਕ ਉਹਨਾਂ ਨੇ ਤਕੜੀ ਕਬੱਡੀ ਖੇਡੀ ਹੈ, ਉਹ ਅਧੂਰਾ ਰਹਿ ਗਿਆ। ਪਰ ਗਾਜੀਆਂ ਨੇ ਕਾਲੇ ਨੂੰ, ਹਰਜੀਤ ਬਰਾੜ ਨੂੰ ਮਾਣ ਮਿਲਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਦੀਆਂ ਮੇਰੇ ਪੰਜਾਬੀ ਦਿਓ। ਤੇ ਇਧਰ ਗੁਰਵੀਰ ਸਿੰਘ ਗੋਪੀ, ਗੋਪੀ ਫਰੰਦੀਪੁਰੀਆ, ਸਰਦਾਰ ਤਰਸੂ ਖੇਡ ਕਬੱਡੀ ਦਾ ਹਿਮਾਲਿਆ ਪਰਬਤ, ਜਿਹੜਾ ਮੇਰੇ ਵੀਰੋ ਪਿਛਲੇ ਸਤਾਰਾਂ ਅਠਾਰਾਂ ਸਾਲਾਂ ਤੋਂ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਆਪਣੀ ਖੇਡ ਦਾ ਲੋਹਾ ਮਨਵਾ ਰਿਹਾ ਹੈ ਤੇ ਅੱਜ ਵੀ ਨਵੇਂ ਮੁੰਡੇ ਤਿਆਰ ਕਰ ਰਿਹਾ ਹੈ। ਤੇ ਇਹ ਘੋੜਿਆਂ ਦਾ ਵੀ ਸ਼ੌਕੀ ਹੈ। ਇਹਦੇ ਕਹਿੰਦੇ ਬਸ਼ੇਰੇ ਦੀਆਂ ਗੱਲਾਂ ਜਿਹੜੇ ਘੋੜਿਆਂ ਵਾਲੇ ਨਾ ਉਹ ਕਰਦੇ ਆ ਵੀ ਇੱਕ ਗੋਪੀ ਬਸ਼ੇਰਾ ਲੈ ਕੇ ਆਇਆ ਤਾਮਿਲਨਾਡੂ ਤੋਂ, ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਵੀਰੋ ਜਿਵੇਂ ਕਹਿੰਦੇ ਗੱਲਾਂ ਵੱਖਰੀਆਂ ਕਰ ਜੂਗਾ। ਸੋ ਗੋਪੀ ਸਰਕਾਰ ਹੈ ਤੁਹਾਡੀ ਖੇਡੀ ਹੋਈ ਕਬੱਡੀ ਦਾ। ਮੱਖਣ ਸਿੰਘ ਜੀ ਚਿਰ ਤੈਨੂੰ ਯਾਦ ਕਰਦੇ ਆ, ਸੋ ਬਹੁਤ ਬਹੁਤ ਧੰਨਵਾਦ ਕਰਦੇ ਆ। ਸੋ ਏਕਮ ਫਤਾਹਪੁਰੀਆ, ਏਕਮ ਫਤਾਹਪੁਰੀਆ ਉਹ ਵੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਹੈ। ਸਤਿਕਾਰ ਕੀਤਾ ਜਾ ਰਿਹਾ ਹੈ, ਮਾਣ ਕੀਤਾ ਜਾ ਰਿਹਾ ਹੈ ਸਾਰੇ ਆਏ ਹੋਏ ਸਤਿਕਾਰ ਸੱਜਣਾ ਦਾ। ਆ ਫਾਈਨਲ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ। ਉਧਰ ਜੱਗਾ ਗਿੱਲ ਲੰਡੇਕੇ ਵਾਲਾ ਤੇ ਨਾਲ ਗੋਪੀ ਗਿੱਲ ਲੰਡੇਕੇ, ਇਹਨਾਂ ਭਰਾਵਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਔਰ ਉੱਥੇ ਚੌਕੇ ਬ੍ਰਦਰਜ਼ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਔਰ ਨਵ ਵਿਰਕ ਆਸਟ੍ਰੇਲੀਆ, ਨਵ ਵਿਰਕ ਆਸਟ੍ਰੇਲੀਆ ਤੇ ਇਸ ਵੀਰ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਮੇਰੇ ਵੀਰੋ। ਔਰ ਸਾਰੇ ਵੀਰਾਂ ਦਾ, ਸੂਰਿਆ ਜੀ ਸਾਡੇ ਮੋਗੇ ਤੋਂ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਰੌਂਤੇ ਵਾਲੇ ਗਿੱਲ ਦਾ ਔਰ ਕਮਲ ਸ਼ਰਮਾ ਜੀ ਦਾ, ਜਸਪਾਲ ਸਿੰਘ ਜੀ ਯੂ ਐਸ ਏ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਅਮਰਜੀਤ ਬਰਾੜ ਜੀ ਉਹਨਾਂ ਦਾ, ਗੈਰੀ ਬਰਾੜ ਔਰ ਨਵੀਂ ਬਰਾੜ ਜੀ ਕੈਨੇਡਾ ਤੋਂ, ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਸਾਰੀਆਂ ਸਰਕਾਰ ਤੇ ਸ਼ਖਸੀਅਤਾਂ ਦਾ ਬਹੁਤ ਬਹੁਤ। ਪਾਣੀ ਪੂਣੀ ਜੀ ਬਾਹਲਾ ਨਹਾਈ ਜਾਂਦਾ, ਇੱਥੇ ਗਰਮੀ ਹੈ। ਮੈਂ ਕਿਹਾ ਜੀ ਠੀਕ ਹੈ, ਚਲੋ ਬਜ਼ੁਰਗ ਭੇਜਦੇ ਆ ਕਹਿ ਕੇ ਸਮਝਾ ਕੇ ਬੱਚੇ ਨੂੰ, ਤੇ ਉੱਥੇ ਸਫਾਰੀ ਸ਼ੋਅ ਆ, ਲੈਂਡ ਕਰੂਜ਼ਰ ਗੱਡੀਆਂ ਜਾਂਦੀਆਂ ਰੰਬਲ ਦੇ ਵਿੱਚ, ਕਦੇ ਗੱਡੀ ਐ ਨੂੰ ਤੇ ਕਦੇ ਗੱਡੀ ਐ ਨੂੰ। ਤੇ ਮੈਂ ਵੀ ਬਾਈ ਜੀ ਹੋਣਾ ਦੇ ਨਾਲ ਸੀਗਾ, ਇਕੱਠੇ ਗਏ ਹੈ। ਸੋ ਬਹੁਤ ਸਤਿਕਾਰ ਤੇ ਸ਼ਖਸੀਅਤ ਹੈ ਪੰਜਾਬ ਪੁਲਿਸ ਦੀ, ਸਰਦਾਰ ਅਮਰਜੀਤ ਸਿੰਘ ਜੀ ਸੁਧਾਰ ਪਿੰਡ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਜਿਨ੍ਹਾਂ ਨੇ ਮੰਡੀ ਨਿਹਾਲ ਨਾਲ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਅਮਰਜੀਤ ਸਿੰਘ ਜੀ ਉਹਨਾਂ ਦਾ। ਸੋ ਮਾਨ ਸਨਮਾਨ ਕੀਤਾ ਜਾਣਾ ਹੈ ਕਾਲੇ ਗਾਜੀਆਂ ਦਾ, ਗੋਪੀ ਫਰੰਦੀਪੁਰੀਏ ਦਾ ਇਸ ਲਈ ਖੇਡ ਮੈਦਾਨ ਦੇ ਵਿੱਚ। ਫਿਰ ਆਪਾਂ ਜਿਹੜਾ ਸੈਮੀਫਾਈਨਲ ਮੈਚ ਦਾ ਆਨੰਦ ਇਸ ਲਈ ਖੇਡ ਮੈਦਾਨ ਦੇ ਵਿੱਚ ਮਾਣਾਂਗੇ। ਗੇੜਾ ਲਾਇਆ ਜਾਣਾ ਹੈ, ਸੋ ਗੇੜਾ ਲਾਇਆ ਜਾਣਾ ਹੈ। ਸਾਡੀ ਖੇਡ ਕਬੱਡੀ ਦੇ ਜਾਂਦੇ ਆ ਤੇ ਉਹ ਸਾਰਿਆਂ ਦਾ ਆਪਾਂ ਸਤਿਕਾਰ ਕਰਨਾ ਹੈ, ਸਤਿਕਾਰ ਕਰਨਾ ਮੇਰੇ ਵੀਰੋ। ਜ਼ੋਰਦਾਰ ਤਾੜੀਆਂ ਮਾਰ ਦਈਏ, ਜ਼ੋਰਦਾਰ ਤਾੜੀਆਂ। ਲੈ ਵੀ ਬਿੱਲਿਆ ਪੁੱਜਦਾ ਕਰਦੇ ਫਿਰ ਮਾਈਕ ਉਧਰਲੇ ਪਾਸੇ ਵੀ ਇੱਕ ਅਮਰੀਕ ਖੋਸੇ ਕੋਟ ਦੇ ਦੇ ਕੋਲ
ਕੋਟੀਆ, ਰਾਜਾ ਧੂਰਕੋਟੀਆ, ਐਨ ਸਿਰੇ ਦੇ ਖਿਡਾਰੀ ਇਹ ਮੈਚ ਵਿੱਚ ਖੇਡ ਰਹੇ ਨੇ। ਅਮਰੀਕ ਗੁਰਲਾਲ ਆ ਗਿਆ,
ਗੁਰਲਾਲ ਆ ਗਿਆ। ਖਡੂਰ ਸਾਹਿਬ ਦੀ ਧਰਤੀ ਹੈ, ਬਹੁਤ ਵੱਡੀ ਧਰਤੀ ਹੈ। ਉਧਰ ਵੱਡੇ ਵਾਲਿਆਂ ਨੂੰ ਦੁਨੀਆ ਨੇੜੇ ਦੇਖ ਰਹੀ ਹੈ, ਵੱਡੇ ਵਾਲਿਆਂ ਨੂੰ ਦੁਨੀਆ ਨੇੜੇ ਦੇਖ ਰਹੀ ਹੈ। ਆਓ ਸਾਹਮਣੇ ਕਿਤੇ ਗੁਰਲਾਲ ਖਡੂਰ ਸਾਹਿਬ ਦੀ ਧਰਤੀ ਦਾ। ਉਧਰ ਸਵਰਨੋਈ ਵੀਰ ਨੇ, ਗੁਰਦੀਪ ਧਾਮੀ ਆਏ ਹੋਏ ਨੇ, ਹੈਪੀ ਹੋਲੀ ਵੀਰ ਕਬੱਡੀ ਦਾ ਜੇਤੂ ਜਰਨੈਲ ਜਰਨੈਲ ਗਾਜੀ ਵਾਲੇ ਦਾ ਕਾਲਾ। ਪ੍ਰੋਫੈਸਰ ਮੱਖਣ ਸਿੰਘ ਜੀ ਗੱਲ ਕਰਦੇ ਹੁੰਦੇ ਸੀ ਵੀ ਕਾਲੇ ਚ ਇੰਨੀ ਜਾਨ ਹੈ, ਇੰਨੀ ਜਾਨ ਸੀ ਕਾਲੇ ਚ ਵੀ ਜੇ ਚਾਹੁੰਦਾ ਤੇ ਖੁਰਚ ਕੱਢ ਕੇ ਹਾਥੀ ਨੂੰ ਲੰਮਾ ਪਾ ਸਕਦਾ। ਵੀ ਗਾਜੀ ਵਾਲੇ ਕਾਲੇ ਚ ਇੰਨੀ ਜਾਨ, ਜੇ ਚਾਹੁੰਦਾ ਤੇ ਖੁਰਚ ਕੱਢ ਕੇ ਹਾਥੀ ਨੂੰ ਲੰਮਾ ਪਾ ਸਕਦਾ। ਇਹ ਗੱਲਾਂ ਨਹੀਂ ਹੋਈਆਂ।
ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖਣ। ਲਓ ਏ ਪੋਲਾ ਪੋਲਾ ਤੇ ਸਾਹਿਲ, ਸਾਹਿਲ ਤੇ ਪੋਲਾ, ਸਾਹਿਲ ਤੇ ਪੋਲਾ।
ਮੈਚ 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 ਸਾਢੇ ਤੇਤੀ ਤੇ
ਚੌਂਤੀ ਦਾ ਹੋ ਗਿਆ ਉਹ ਮੇਰੇ ਵੀਰੋ, ਸਾਢੇ ਤੇਤੀ ਤੇ ਚੌਂਤੀ ਦਾ ਮੈਚ।
ਆ ਮੈਚ ਲੈ ਵੀਰ ਪਿੰਦਰਾ, ਦੋ ਹਜ਼ਾਰ ਪੱਚੀ ਦੇ ਨੂੰ ਮੈਚ ਵੀ ਮੁੱਕ ਜੋ ਮੁੱਕ ਜੋ ਮੁੱਕ ਜੋ ਕਰਦਾ,
ਮੁੱਕ ਜੂ ਮੁੱਕ ਜੂ ਮੁੱਕ ਜੂ ਮੁੱਕ ਜੂ ਕਰਦਾ, ਪਰ ਦਰਸ਼ਕ ਨੇ ਚਾਹੁੰਦੇ ਆ ਵੀ ਆਹ ਜੱਫੇ ਜੇ ਲੱਗੀ ਜਾਣ, ਆਹ ਜੱਫੇ ਲੱਗੀ ਜਾਣ।
ਉਹਨੇ ਆ ਰੇਡ ਨੇ ਕਹਿੰਦੇ ਧੜਕਣਾਂ ਵਧਾ ਦੇਣੀਆਂ ਫੜ ਕੇ ਮੇਰੇ ਮਿੱਤਰੋ।
ਆ ਜਿੱਤਾਂ ਹਾਰਾਂ ਦੇ ਫੈਸਲੇ ਹੋ ਜਾਣੇ ਮੇਰੇ ਮਿੱਤਰੋ। ਹੁਣ ਪਤਾ ਲੱਗ ਜਾਣਾ ਵੀ ਸੈਮੀਫਾਈਨਲ ਵਿੱਚੋਂ ਕੌਣ ਪੁੱਜੂਗਾ। ਲਓ ਸਾਹਮਣੇ ਪੈਂਦੀ ਹੋਈ ਰੇਡ, ਜਾਫੀ ਚਾਰ ਆਸ਼ੂ ਦਸਾਲੇ ਦਾ ਪਾਉਂਦਾ ਰੇਡ। ਆ ਦੂਜੇ ਪਾਸੇ ਵਿਜੇ ਰੂਪਨਗਰ ਦੀ ਧਰਤੀ। ਹੁਣ ਮੈਚ ਦਾ ਪਾਸਾ ਪਲਟੂ ਕੇ ਨਹੀਂ? ਚੱਲ ਸਮੇਂ ਦੀ, ਚੱਲ ਸਮੇਂ ਦੀ। ਇੱਕ ਪਾਸੇ ਆਸ਼ੂ, ਆ ਦੂਜੇ ਪਾਸੇ ਵਿਜੇ।
ਏ ਬੈਲੀ ਭੰਗੜਾ ਪਾ ਗਿਆ, ਬੈਲੀ ਭੰਗੜਾ ਪਾ ਗਿਆ, ਆ ਮੈਚ।
ਸਵਾਦ ਆ ਗਿਆ। ਫਿਰਦਾ ਇੱਕ ਮੁੱਛਾਂ ਚੜੀਆਂ ਹੋਈਆਂ ਨੇ, ਦਾੜਾ ਪ੍ਰਕਾਸ਼ ਹੈ, ਗੁਰੂ ਮਹਾਰਾਜ ਦੀ ਬਖਸ਼ਿਸ਼ ਲੈ ਵੀ ਬਾਈ, ਤੇਰਾ ਵੀ ਬਹੁਤ ਬਹੁਤ ਧੰਨਵਾਦ ਆ ਸੋਹਣਿਆ ਵੀਰਾ, ਸੋਹਣਾ ਲੱਗਦਾ ਫੱਬਦਾ ਹੈ ਤੂੰ, ਸਤਿਕਾਰ ਹੈ ਤੇਰਾ ਜੁੜ ਜੋਗਿਆ, ਬਹੁਤ ਬਹੁਤ ਧੰਨਵਾਦ ਆ। ਸੋ ਚੱਲਦੇ ਹੋਏ ਮੈਚ ਸਮਾਪਤ ਹੈ।
ਹੈਪੀ ਦੀ ਗਰਾਊਂਡ ਦੇ ਵਿੱਚ ਲਿਆਓ ਜਰਾ ਨੰਬਰ ਦੱਸੀਏ ਪਲੀਜ਼ ਪਹਿਲਾਂ ਨੰਬਰ ਦਾ। ਜੇ ਘਾਂਗੇ ਵਾਲਾ ਜਾਫੀ ਆ, ਘੜਾਂਗੇ ਵਾਲਾ, ਜਦੋਂ ਗੁਰਵਿੰਦਰ ਆਉਂਦਾ ਨਾ ਫਿਰ ਤਿੰਨ ਸੌ ਪੈਂਹਠ ਵਾਲਿਆ, ਉਦੋਂ ਕਈ ਕਹਿੰਦੇ ਹਾਏ ਬੀਬੀ ਘਾਂਗੇ ਵਾਲਾ ਆ ਗਿਆ। ਐਨ ਦੁਨੀਆ ਦੇ ਵਿੱਚ ਗੱਲਾਂ ਹੋਈਆਂ। ਮੱਖਣ ਸਿੰਘ ਜੀ ਚੜੈਕ ਸਾਹਿਬ ਖੜੇ ਨੇ। ਆਓ ਸਾਹਮਣੇ ਕਹਿੰਦੇ ਗੱਭਰੂ ਖਡੂਰ ਸਾਹਿਬ ਦਾ ਕਮਾਲ ਕਰਦਾ ਹੋਇਆ। ਇਧਰਲੇ ਬੰਨੇ ਸਮਾਧ ਵਾਲਾ ਟੱਕਰ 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 ਟੱਕਰ, ਕਬੱਡੀ ਕਬੱਡੀ ਦੇ ਨੰਬਰ ਜੱਪ ਖਡੂਰ ਸਾਹਿਬ ਦੀ ਧਰਤੀ ਦਾ ਆਪਣੀ ਟੀਮ ਦੇ ਸਹਿਯੋਗ ਦਾ ਮੈਦਾਨ ਦੇ ਵਿੱਚ ਖੇਡ ਰਹੀਆਂ ਨੇ। ਸਾਰੀ ਸੰਗਤ ਦਾ, ਸਾਰੇ ਐਨਆਰਆਈ ਵੀਰਾਂ ਦਾ, ਜਿਨ੍ਹਾਂ ਦੇ ਬਹੁਤ ਵੱਡੇ ਸਹਿਯੋਗ ਅੱਜ ਦੇ ਇਸ ਕਬੱਡੀ ਕੱਪ ਲਈ ਹੈ, ਸਾਰਿਆਂ ਦਾ ਸਤਿਕਾਰ, ਪੰਜਾਬ ਪੁਲਿਸ ਦਾ ਸਤਿਕਾਰ। ਇਧਰਲੇ ਬੰਨੇ ਬਣਦਾ ਬਣਦਾ ਕੀ ਮੇਰੇ ਮਿੱਤਰੋ, ਆਓ ਸਾਹਮਣੇ ਮੈਨੂੰ ਲੱਗਦਾ ਵੀ ਗਿੱਟਿਆਂ ਦੇ ਵਿੱਚ ਆਹ ਕਹਿੰਦੇ ਕੈਂਚੀ ਦੀ ਪਕੜ ਮਜ਼ਬੂਤ। ਆਓ ਸਾਹਮਣੇ ਰਾਜਾ ਧੂੜਕੋਟੀਆ, ਪਿਛਲੇ ਮੈਚ ਦੇ ਵਿੱਚ ਵੀ ਇਹ ਮੁੰਡੇ ਨੇ ਸਿਰੇ ਦੇ ਜੱਫੇ ਲਾਤੇ, ਆਹ ਮੈਚ ਦੇ ਵਿੱਚ ਵੀ ਕਹਿੰਦੇ ਮੁੰਡੇ ਨੇ ਸਿਰੇ ਦੇ ਜੱਫੇ ਲਾਏ ਆ। ਆਹ ਫੂਲੇ ਵਾਲੀ ਨਹਿਰ ਦਾ ਕਿਨਾਰਾ ਹੋਵੇ, ਆਓ ਸਾਹਮਣੇ ਗੱਲਾਂ ਨੇ। ਇਹ ਖੇਡ ਕਬੱਡੀ ਦਾ ਵਧੀਆ ਰੇਡਰ ਬੱਜੀ ਫੂਲੇ ਵਾਲੀ ਆ, ਕਬੱਡੀ ਪਾ ਕੇ ਵਾਪਸ ਹੈ। ਅਮਰੀਕ ਗੱਲ ਕਰਦਾ ਹੋਇਆ।
ਰਾਜੇ ਵਰਗੇ, ਰਾਜੂ ਵਰਗੇ, ਸ਼ੀਰੇ ਵਰਗੇ, ਇਹ ਬੁੱਕਣ ਵਾਲਾ ਪਿੰਡ ਹੈ ਅਰਸ਼ ਦਾ। ਆਓ ਚਾਰੇ ਕਹਿੰਦੇ ਅੱਜ ਦੇ ਟਾਈਮਾਂ ਦੇ ਇਹ ਚੋਟੀ ਵਰਗੇ ਐ ਕਿ ਮੈਥੋਂ ਪੁੱਛੇ ਬਿਨਾਂ ਤੇ ਹਵਾ ਨਹੀਂ ਲੱਗਦੀ। ਇਹ ਕਈਆਂ ਨੂੰ ਬਹੁਤ ਭੁਲੇਖੇ ਨੇ, ਪਰ ਖੋਸੇ ਕੋਟਲੇ ਵਾਲੇ ਨੇ ਜਿੰਦਿਆਂ ਵਾਲੀ ਦੁਕਾਨ ਦੇ ਜਿੰਦੇ ਟੁੱਟੇ ਵੇਖੇ ਨੇ। ਖੋਸੇ ਕੋਟਲੇ ਵਾਲੇ ਨੇ ਜਿੰਦਿਆਂ ਵਾਲੀ ਦੁਕਾਨ ਦੇ ਜਿੰਦੇ ਟੁੱਟੇ ਵੇਖੇ ਨੇ। ਲਓ ਸਾਹਮਣੇ ਫਿਰ ਨੌਜਵਾਨ ਕਹਿੰਦੇ ਬਿੰਦੂ ਸਵਾਹ ਵਾਲੇ ਪਿੰਡ ਦਾ।
ਵਾਹ ਅਮਰੀਕ ਸਿੰਘ, ਜਿੰਦਿਆਂ ਵਾਲੀ ਦੁਕਾਨ ਦੇ ਜਿੰਦੇ ਟੁੱਟੇ ਵੇਖੇ ਨੇ, ਜਿਹੜੇ ਕਹਿੰਦੇ ਸੀ ਉਮਰਾਂ ਨਾਲ ਨਿਭਾਵਾਂਗੇ, ਉਹ ਵੀ ਸਾਡੇ ਨਾਲ ਰੁੱਸੇ ਵੇਖੇ ਨੇ, ਉਹ ਵੀ ਸਾਡੇ ਨਾਲ ਰੁੱਸੇ ਵੇਖੇ ਨੇ। ਐਨ ਸਿਰੇ ਦਾ ਮੈਚ ਆ, ਚੋਟੀ ਦੀ ਟੱਕਰ ਹੈ, ਇੱਕ ਪਾਸੇ ਜ਼ਿਲ੍ਹਾ ਲੁਧਿਆਣਾ, ਉਧਰ ਕਹਿੰਦੇ ਗੱਲ ਜਲਾਲਾਬਾਦ ਫਾਜ਼ਿਲਕੇ ਪਿੰਡਾਂ ਤੋਂ ਚੱਲਦੀ ਆ, ਜਿੱਥੇ ਅਮਰੀਕ ਸਿੰਘ ਵੱਖਰੇ ਦੇ ਪਿੰਡ ਆ, ਵੱਖਰੇ ਦੇ ਪਿੰਡ ਆ, ਪੱਕੀ ਦੀ ਹਿੰਡ ਆ, ਚੱਕੇ ਜਾਮ ਹੁੰਦੇ ਮੇਰੇ ਮਿੱਤਰੋ। ਨਿਹਾਲ ਸਿੰਘ ਵਾਲੇ ਦੇ ਧਾਮੀ ਸਾਹਿਬ, ਇਹ ਉਹ ਪਿੰਡਾਂ ਚੋਂ ਆਇਆ ਜਿਹੜੇ ਪਿੰਡ ਨੇ ਕਾਨੇ ਵਾਲੀ, ਕੁੱਤੇ ਵਾਲੀ ਝੋਟੀ ਸਾਬੀਏ ਨੂੰ ਮਾਝੇ ਦੇ ਮਝੈਲ ਨੂੰ ਜੱਫਾ ਲਾ ਕੇ ਬੱਲੇ ਬੱਲੇ ਕਰਵਾਊਗਾ। ਲੱਗਦਾ ਮੈਨੂੰ ਇੱਧਰ ਵੀ ਕੰਮ ਸਿਰੇ ਤੇ ਹੋਇਆ ਪਿਆ। ਆਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਅੱਗ ਨਿਕਲਦੀ, ਲੱਗਾ ਜ਼ੋਰ ਇਹ ਕੁਲਦੀਪ। ਆਓ ਸਾਹਮਣੇ ਮੇਰੇ ਮਿੱਤਰੋ ਬੱਬੂ ਆ ਚੱਕ ਰਾਮ ਸਿੰਘ ਦੀ ਧਰਤੀ ਦਾ। ਐਨ ਕਮਾਲ, ਆ ਕੀ ਬਣ ਗਿਆ, ਆ ਕੀ ਬਣ ਗਿਆ, ਆ ਕੀ ਬਣ ਗਿਆ ਦਿਲੋਂ ਵਾਹ ਗੱਭਰੂ, ਇੱਥੇ ਹੁਣ ਕੀ ਕਹੀਏ ਬੱਬੂ, ਇਹ ਅਮਲੀ ਦੀ ਡੱਬੀ ਵਿੱਚੋਂ ਫੀਮ ਮੁੱਕ ਜੇ, ਫੌਜੀ ਦਾ ਬੰਨਿਆ ਨਿਸ਼ਾਨਾ ਉੱਕ ਜੇ, ਆ ਮਰ
ਕਬੱਡੀ ਚੋਟੀ ਦੀ ਕਬੱਡੀ ਹੋ ਰਹੀ ਹੈ ਨਿਹਾਲ ਸਿੰਘ ਵਾਲਾ ਦੇ ਵਿੱਚ।
ਲੈ ਵੀ ਅਮਰੀਕ ਦੇ ਜਿਹੜੇ ਜਿਹੜੇ ਕਹਿੰਦੇ ਮੈਚਾਂ ਦਾ ਯਾਰ ਆ ਰਿਹਾ ਇੱਕ ਵਾਰੀ ਤਾੜੀਆਂ ਐਨ ਬੇਲਗਰਾ ਸਾਹਿਬ।
ਅਗਲੀਆਂ ਟੀਮਾਂ।
ਵੇਖੋ ਜਰਾ ਨਜ਼ਾਰਾ ਖੇਡ ਕਬੱਡੀ ਦਾ। ਇਹ ਪਹਿਲਾ ਸੈਮੀ ਚੱਲਦਾ, ਦੂਜੇ ਸੈਮੀ ਦੀਆਂ ਟੀਮਾਂ ਵੀ ਗਰਾਊਂਡ ਦੇ ਵਿੱਚ ਆ ਜਾਣ। ਰੁਪਿੰਦਰ ਜਲਾਲ ਜੀ ਦਾ, ਬਿੱਲੇ ਲਾਲਤੋ ਦਾ, ਸੈਦੋ ਵਾਲੇ ਬਿੱਟੂ ਦਾ, ਸੰਧੂ ਭਰਾਵਾਂ ਦਾ ਕਹਿ ਬਹੁਤ ਧੰਨਵਾਦ। ਕਰਨ ਤਲਵਣੀਆਂ ਲਾਊ ਜੱਫਾ ਕਿ ਨਹੀਂ? ਫੂਲੇ ਵਾਲੀਆਂ ਬੱਗੀ ਆ, ਉੱਡਦੀ ਕਰਤ ਆ, ਮੋੜ ਦਿਆ ਢੇਰੀਆਂ ਤੋਂ, ਆ ਮੋੜ ਦਿਆ ਢੇਰੀਆਂ ਤੋਂ, ਘੜੀ ਦੀਆਂ ਸੂਈਆਂ ਟਿਕ ਟਿਕ ਟਿਕ। ਉਹ ਗੱਭਰੂ ਨੰਬਰ ਧਾਵੀ ਦਾ।
ਨੰਬਰ ਕਹਿੰਦੇ ਧਾਵੀ ਦੇ ਹਿੱਸੇ ਜੁੜਦਾ ਹੋਇਆ। ਜਾਤੀ ਮਾਜਰੇ ਦਾ ਕਹਿੰਦੇ ਬੱਬੂ ਤੁਹਾਡੀ ਬੱਬੂ ਬੱਬੂ ਲਾਈ ਆ, ਬੱਬੂ ਬੱਬੂ ਲਾਈ ਆ ਉਹਨਾਂ ਨੇ ਬੱਬੂ।
ਆ ਬੱਲੇ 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 ਬੱਬੂ।
ਆਏ ਹਾਏ ਆਏ ਹਾਏ, ਮੈਨੂੰ ਪਾਰ ਲਗਾ ਦੇ ਵੇ ਐਸਐਚਓ ਸਾਹਿਬ, ਪਰ ਸਾਡੇ ਲਈ ਤਾਂ ਬਾਈ ਨੇ ਬਹੁਤ ਵੱਡਾ ਧੰਨਵਾਦ ਹੈ ਪਰਮਿੰਦਰ ਸਿੰਘ ਜੀ ਦਾ। ਇਧਰ ਕਹਿੰਦੇ ਗੱਲ ਟਿਕਾਣੇ ਲੱਗੂਗੀ ਜ਼ਰੂਰ। ਆਹ ਚੋਟੀ ਦੇ ਮੇਲੇ ਤੇ ਚੋਟੀ ਚੋਟੀ ਦੇ ਨੇ, ਚੋਟੀ ਦੇ ਫਰਲੇ ਨੇ ਤੇ ਸਾਡੇ ਜੋਤ ਦਾ।
ਆਲੇ ਦਰਜੇ ਦਾ ਮੁਕਾਬਲਾ ਅੱਜ ਇਸ ਮੈਦਾਨ ਦੇ ਵਿੱਚ ਹੈ। ਸਹੌਲੀ ਵਾਲਾ ਕਹਿੰਦੇ ਧਾਮੀ ਧਾਮੀ ਨੇ ਕਹਿੰਦੇ ਗੱਲਾਂ ਬਾਤਾਂ ਟਿਕਾਣੇ ਲਾਈਆਂ ਨੇ। ਰਾਉ ਕੈਮਰੇ ਸਵਰਨ ਭਰਾ ਦੀਆਂ ਐਨ ਕਹਿੰਦੇ ਗੱਲਾਂ ਬਾਤਾਂ ਸਿਰੇ ਆਏ। ਅੱਜ ਨਿਹਾਲ ਸਿੰਘ ਵਾਲੇ ਦੀ ਧਰਤੀ ਦੇ ਉੱਤੇ ਬਹੁਤ ਵੱਡੇ ਕਬੱਡੀ ਕੱਪ ਦੇ ਵਿੱਚ ਵੱਡੇ ਵੱਡੇ ਚੋਟੀ ਦੇ ਮੱਲ ਆਏ ਹੋਏ ਆ। ਆ ਬੱਬੂ ਆ, ਬੱਬੂ ਆ, ਬੱਬੂ ਆ, ਪਰ ਬੱਬੂ ਨੂੰ ਭੁੱਲ ਕੇ ਜੱਫਾ ਕਿਹੜੇ ਸਟਾਈਲ ਦੇ ਨਾਲ, ਉਹ ਕਿਹੜੇ ਤਰੀਕੇ ਦੇ ਨਾਲ ਐਨ ਕਹਿੰਦੇ ਬਹਿ ਜਾ ਬਹਿ ਜਾ ਕਰਵਾਈ ਹੋਈ ਹੈ। ਮਛੋੜੇ ਵਾਲਾ ਮਨਜੀਤ ਸਿੰਘ ਆਪਣੇ ਸਮੇਂ ਦਾ ਕਹਿੰਦੇ ਚੋਟੀ ਦਾ ਮੱਲ ਹੈ। ਉਹ ਝਨੇਰਾਂ ਵਾਲਾ ਪ੍ਰੇਮ ਮਾਨਪੁਰੀਆ।
ਜੇ ਅੱਜ ਦੇ ਮੈਚ ਸੋਹਣੇ ਲੱਗਿਆ, ਇੱਕ ਫੇਰ ਮੈਨੂੰ ਤਾੜੀ ਮਾਰ ਕੇ ਦੱਸੋ ਯਾਰ।
ਜਿਉਂਦੇ ਰਹੋ, ਜਿਉਂਦੇ ਰਹੋ, ਸਾਡੀਆਂ ਉਮਰਾਂ ਤੁਹਾਨੂੰ ਲੱਗ ਜਾਣ। ਮਾਂ ਖੇਡ ਕਬੱਡੀ ਨੂੰ ਪਿਆਰ ਕਰਨ ਵਾਲਿਓ, ਤੁਹਾਡੇ ਤੋਂ ਸਾਨੂੰ ਬਾਬਾ ਨਾਨਕ ਦੀਂਦਾ, ਬਾਬੇ ਦਾ ਸਾਥੀ ਬਾਲਾ ਦੀਂਦਾ, ਬਾਬੇ ਦਾ ਸਾਥੀ ਮਰਦਾਨਾ ਦੀਂਦਾ। ਸਾਡੀਆਂ ਉਮਰਾਂ ਤੁਹਾਨੂੰ ਲੱਗਣ, ਬਾਬਾ ਨਾਨਕ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੁਸੀਂ ਹੱਸਦੇ ਰਹੋ, ਵਸਦੇ ਰਹੋ, ਮਾਂ ਖੇਡ ਕਬੱਡੀ ਦਾ ਇਸੇ ਤਰ੍ਹਾਂ।
ਆਹ ਮੈਚ ਤੋਂ ਬਾਅਦ ਸਾਡਾ ਦੀਪੂ ਬਾਈ ਤੇ ਬਾਈ ਸੀਰਾ ਤੱਕਪੁਰਾ ਸਾਹਿਬ ਦੀ ਧਰਤੀ, ਨਰੰਗ ਸਿੰਘ ਸੈਦੋਕੇ ਤੇ ਜੋਧਾ ਸੈਦੋਕੇ, ਸਾਡੇ ਵੱਡੇ ਭਰਾ ਚੇਚੇ ਤੌਰ ਤੇ ਪੁੱਜੇ, ਬਹੁਤ ਬਹੁਤ ਧੰਨਵਾਦ ਨਰੰਗ ਸਿੰਘ ਸੈਦੋਕੇ ਤੇ ਜੋਧਾ ਸੈਦੋਕੇ। ਛਿੰਦਰ ਸਮਰਾ ਜੀ ਨਿਊਜ਼ੀਲੈਂਡ ਤੋਂ ਲਾਈਵ ਆਨੰਦ ਮਾਣ ਰਹੇ ਨੇ, ਵੱਡੇ ਸਤਿਕਾਰ ਨੇ, ਬਹੁਤ ਬਹੁਤ ਧੰਨਵਾਦ।
ਰੱਖਿਓ ਜੋ ਹੌਸਲੇ ਦੀ ਢਾਹ ਸਕੀ ਕੰਧ ਯਾਦ ਰੱਖਿਓ, ਭਾਗਾਂ ਵਾਲਿਓ ਮਹਿੰਗੀਆਂ ਜ਼ਮੀਨਾਂ ਯਾਦ ਰੱਖਿਓ ਤੇ ਇੱਕ ਨਾਲ ਪੋਹ ਦਾ ਮਹੀਨਾ ਯਾਦ ਰੱਖਿਓ।
ਭਾਗਾਂ ਵਾਲਿਓ, ਪੋਹ ਦਾ ਮਹੀਨਾ ਯਾਦ ਰੱਖਿਓ। ਆਹ ਕਹਿੰਦੇ ਰਾਮ ਹੈ ਰੌਂਦੇ ਵਾਲਾ, ਜਿਹਨੇ ਗੁੱਟ ਫੜਿਆ, ਕੈਂਚੀ ਲੱਗੀ ਹੈ। ਆਹ ਦੇਖਾਂਗੇ ਵੀ ਇੱਕ ਤਗੜਾ ਨੰਬਰ ਰਾਮ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਆਹ ਤਾਰੀ ਹੈ ਰੌਂਦੇ ਵਾਲਾ, ਫੌਜੀ ਨੇ ਕਿਤੇ ਤਗੜੀ ਕਬੱਡੀ ਖੇਡੀ ਤੇ ਮੁੰਡੇ ਅੱਜ ਕੱਲ ਆਹ ਧੰਨ ਧੰਨ ਕਰਾਉਂਦੇ ਆ ਬੜਾ ਸਰਪੰਚ ਹੈ, ਇਹ ਗੋਰੇ ਦਾ ਵੀਰ ਹੈ, ਪਰ ਤਾਰੀ ਨੇ ਕਿਤੇ ਤਗੜਾ ਨੰਬਰ ਆਪਣੀ ਟੀਮ ਦੇ ਲਈ ਕਿਤੇ ਜੋੜ ਦਿੱਤਾ ਹੈ। ਦੂਜੇ
ਬੱਲੇ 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 ਬੱਲੇ, ਇਹ ਪੰਜ ਸੌ ਦਾ ਜੱਫਾ ਪ੍ਰਦੀਪ ਲੱਗ ਚੁੱਕਿਆ ਹੈ।
ਆਓ ਸਾਹਮਣੇ ਰਾਮ ਆ ਕਹਿੰਦੇ ਰੌਂਤੇ ਵਾਲਾ, ਇਹ ਵੀ ਗਿਆ ਕਹਿੰਦੇ ਨਿਊਜ਼ੀਲੈਂਡ ਬਾਉਂਡਰੀ ਕਲੱਬ ਦੇ ਲਈ, ਪਰ ਥੋੜੀ ਸਿਹਤ ਢਿੱਲੀ ਹੋਣ ਦੇ ਕਾਰਨ ਜਿਹੜਾ ਵਾਪਸ ਹੋਣਾ ਪਿਆ। ਆਏ ਕਹਿੰਦੇ ਗੋਸ਼ਾ ਇਸ ਸਾਲ ਪਹਿਲੇ ਭੂਸਾਪੁਰੀ ਦੀ ਟੀਮ ਦੇ ਲਈ, ਮਨਦੀਪ ਦਿਆਲਪੁਰ ਹੋਣਾ ਦੀ, ਕੋਹਲੀ ਤੇ ਪਿੰਦਰ ਹੋਣਾ ਦੀ ਟੀਮ ਦੇ ਲਈ ਕਹਿੰਦੇ ਆ ਨਿਊਜ਼ੀਲੈਂਡ ਦੇ ਮੈਦਾਨਾਂ 'ਚ ਬਾਉਂਡਰੀ ਸਪੋਰਟਸ ਦੀਆਂ ਕਿਹੜੇ ਗੱਲਾਂ ਹੁੰਦੀਆਂ। ਆਹ ਦੇਖਾਂਗੇ ਵੀ ਚਾਰ ਜਾਫੀ ਨੇ, ਰੌਂਤੇ ਵਾਲਾ ਕਹਿੰਦੇ ਆਓ ਗੋਸ਼ਾ ਇਸ ਵੇਲੇ, ਪਰ ਸੋਨੂ ਕੋਟ ਕੋਟ ਦੀ ਫੈਸਲਾ ਕਰਦੇ ਨੇ ਵੀ ਨੰਬਰ ਜਿਹੜਾ ਰੌਂਤੇ ਦੀ ਟੀਮ ਦੇ ਹਿੱਸੇ ਦੇ ਵਿੱਚ ਜਾ ਜੁੜਿਆ। ਆਹ ਗੋਸ਼ਾ ਉੱਡਿਆ ਆਉਂਦਾ, ਗੋਸ਼ਾ ਰਬੜ ਨੂੰ ਵਾਧਾ ਤੁਰਿਆ ਆਉਂਦਾ।
ਹੁਣ ਨਾਲ ਕਹਿੰਦੇ ਗੋਰਾ ਰੌਂਦੇ ਵਾਲਾ ਵੀ ਖੜਾ, ਅਰਜਨ ਨੂੰ ਕਹਿੰਦੇ ਫਾਟਕ ਪੈ ਗਿਆ ਟੁੱਟ ਕੇ। ਬੱਲੇ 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 ਬੱਲੇ, ਅਰਜਨ ਫਾਟਕ, ਅਰਜਨ ਫਾਟਕ ਕਰਤਾ ਬੰਦ ਕਰਤਾ।
ਉਹ ਬਾ ਓਏ ਫਾਟਕਾ, ਇਹਨੇ ਬਜਰੀ ਕਬੱਡੀ ਬਹੁਤ ਤਗੜੀ ਖੇਡੀ ਹੈ। ਅੱਜ ਕੱਲ ਕਹਿੰਦੇ ਦਰੋਲ ਓਪਨ ਦੇ ਵਿੱਚ ਕਹਿੰਦੇ ਬੱਲੇ ਬੱਲੇ ਕਰਾਉਂਦੇ ਆ ਮੁੰਡੇ। ਹਾਂ ਇੱਕ ਦੇ ਤਾਰੀ ਨੌਜਵਾਨ ਔਰ ਰੌਂਤੇ ਵਾਲਾ, ਕਦੇ ਕਲਿਆਣਾ ਵਾਲੇ ਦੀਆਂ ਗੱਲਾਂ, ਤਾਰੀ ਦੇ ਸਪੀਕਰ ਤੇ ਤੋੜਦੇ ਖੜਕਦੇ ਰਹੇ ਆ, ਪਰ ਉਹ ਰੌਂਤੇ ਵਾਲਾ ਕਹਿੰਦੇ ਤਾਰੀ ਤੇ ਸਰਪੰਚ ਕੋਸ਼ਿਸ਼ ਕਰਦਾ, ਪਰ ਮੁੰਡਾ ਉੱਡ ਜੂ ਉੱਡ ਜੂ ਕਰਦਾ। ਇੱਕ ਤਗੜਾ ਨੰਬਰ ਰੌਂਤੇ ਦੇ ਕਹਿੰਦੇ ਤਾਰੀ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਆ ਦੀਪੂ ਆ ਗਿਆ ਨੌਜਵਾਨ ਇਸ ਵੇਲੇ ਵੱਡੀ ਪੌਂਦਰੀ ਖੇਡ ਦੇ ਮੈਦਾਨ ਦੇ ਵਿੱਚ ਰਵੀ ਦੀਪੂ ਆ ਗਿਆ। ਇਹ ਚਾਰ ਜਾਫੀ ਆ ਰੌਂਤੇ ਪਿੰਡ ਦੇ, ਰਾਮ ਹੋਣੀ ਗੋਰੇ ਹੋਣੀ, ਫਾਟਕ ਦਾ ਨਾਂ ਚੱਲਦਾ। ਇਹ ਵੀ ਦੀਪੂ ਹੁਣ ਗੱਲ ਟਿਕਾਣੇ ਲੱਗੀ ਪਈ ਆ, ਤੇਰਾ ਸਰਨਾਮੀਆਂ ਕਬੱਡੀ ਪਾਉਂਦੀ ਵਾਧਾ ਹੋਇਆ। ਇੱਧਰ ਦੇਖਾਂਗੇ ਵੀ ਆਓ ਬਾਈ ਦੇ ਧੱਕੇ ਤੇ ਨੰਬਰ ਜਿਹੜਾ ਕਹਿੰਦੇ ਜਾਫੀ ਅੱਖਾਂ ਤੇ ਕੋਟ ਪਾਈ ਆ ਗੋਸ਼ੇ ਦੀ ਕਬੱਡੀ। ਅਮਰਗੜੀਆ ਆ ਜਾ ਉੱਥੇ।
ਇਹ ਕਹਿੰਦੇ ਰੌਂਦੇ ਵਾਲਾ ਗੋਸ਼ਾ ਮੇਰੇ ਵੀਰੋ, ਅੱਜ ਦੇ ਟਾਈਮ ਦਾ ਰੋਲ ਪਿੰਡ ਦੇ ਮੈਚਾਂ ਦਾ ਬੈਸਟ ਰੇਡਰ ਬਣਦਾ ਕਈ ਕਈ ਟੂਰਨਾਮੈਂਟ ਦੇ। ਆਓ ਵੇਖਦਾ ਪ੍ਰਦੀਪ ਗੋਸ਼ਾ ਤੇ ਪ੍ਰਦੀਪ।
ਹੈਂ ਆਬਾ ਆਏ ਸੋਹਣਿਆ ਆਉਂਦਾ ਯਾਰ।
ਲੋ ਸਾਹਮਣੇ ਕਾਕਾ ਕਹਿੰਦੇ ਸ਼ੇਖੇ ਵਾਲਾ ਕਬੱਡੀ ਪਾ ਰਿਹਾ, ਚਾਰ ਖਿਡਾਰੀ ਤਿਆਰ ਨੇ। ਮੈਚ ਚੋਟੀ ਦਾ ਦੂਜਾ ਸੈਮੀਫਾਈਨਲ ਮੈਚ ਖੇਡਿਆ ਜਾ ਰਿਹਾ ਖੇਡ ਮੈਦਾਨ ਵਿੱਚ। ਇਹ ਬੱਲੇ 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 ਬੱਲੇ, ਮੁੰਡਾ ਲਾਲਾ ਸਿੱਧਾ ਕਿ ਪੈਂਦੇ ਆ ਪਟਾਕੇ ਯਾਰ।
ਤੇ ਗੱਲ ਕਹਿੰਦੇ ਸੱਤ ਪੋਹ ਦੀ ਚੱਲਦੀ ਹੈ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਪਰਿਵਾਰ ਵਿਛੋੜਾ, ਫਿਰ ਕਹਿੰਦੇ ਸਰਸਾ ਨਦੀ ਦਾ ਵਿਛੋੜਾ ਤੇ ਠੰਡੇ ਬੁਰਜ ਦੀਆਂ ਗੱਲਾਂ। ਮਾਤਾ ਗੁਜਰ ਕੌਰ ਜੀਤ ਤੇ ਜੁਝਾਰ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਆ। ਉਹਨਾਂ ਦੀ ਚੜ੍ਹਦੀ ਕਲਾ ਜੈਕਾਰਾ ਲਾਉਣਾ, ਕੋਈ ਰਸਨਾ ਬਾਜੀ ਨਾ ਰਹੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੰਜ ਸੱਤ ਮਿੰਟ ਦੇ ਵਿੱਚ ਸਮਾਪਤ ਹੋ ਜਾਣਾ। ਬੇਨਤੀ ਆ ਔਰ ਕਬੱਡੀ ਵਾਲੇ ਸਾਡੇ ਜਿੰਦਰ ਹੋਣਾ ਦਾ, ਨੰਬਰਦਾਰ ਗੁਰਪ੍ਰੀਤ ਹੋਣਾ ਦਾ, ਸਾਰੇ ਭਰਾ ਨੇ, ਸਾਰਿਆਂ ਦੇ ਢੇਰ ਲਓ ਦੂਜਾ ਸੈਮੀਫਾਈਨਲ।
ਬਹੁਤ ਬਹੁਤ ਧੰਨਵਾਦ ਹੈ ਚਾਰ ਜਿਹਨੇ ਨੂੰ ਸਾਡਾ ਵੀਰ ਦੇ ਨਾਲ ਦੀਪਾ ਭਾਗੀ ਗਏ ਚਾਰ ਸੇਵਕ ਮਾਣੂ ਦੇ ਨਾਲ ਚਾਰ ਐਚ ਐਮ ਡੀ।
ਬਾਈ ਗੋਸ਼ਾ ਵਧਾਈਆਂ ਬਾਈ ਤੈਨੂੰ।
ਗਿਆਨ ਧਿਆਨ ਕੇ ਕਰਮਣਾ ਜਾਣਾ ਸਾਰੀਆਂ ਲਾਲਾ ਪੀਣੀ।
ਕਰਦੇ ਜਵਾਕ ਆ ਤੇਰਾ ਹੀ ਪੁੰਨ ਲਾਦੀ।